ਆਪਣੀਆਂ ਮੰਗਾਂ ਦੇ ਸਮਰਥਨ ਦੇ ਵਿੱਚ ਦਿੱਲੀ ਦੇ ਵਿੱਚ ਪੱਕਾ ਮੋਰਚਾ ਲਗਾਉਣ ਦੇ ਲਈ ਅਰਨੀਵਾਲਾ ਤੋਂ ਕਿਸਾਨਾਂ ਦਾ ਕਾਫਲਾ ਹੋਇਆ ਰਵਾਨਾ। ਫਾਜ਼ਿਲਕਾ ਦੇ ਵਿੱਚ ਅੱਜ ਦਿਨ ਐਤਵਾਰ ਨੂੰ ਸਵੇਰੇ 10 ਵਜੇ ਤਸਵੀਰਾਂ ਸਾਹਮਣੇ ਆਈਆਂ, ਜਿਸ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਮੰਡੀ ਅਰਨੀਵਾਲਾ ਤੋਂ ਦਿੱਲੀ ਦੇ ਲਈ ਇੱਕ ਕਾਫਲਾ ਰਵਾਨਾ ਕੀਤਾ ਗਿਆ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਕਿਸਾਨ ਸ਼ਾਮਿਲ ਹੋਏ ਆ। ਜਾਣਕਾਰੀ ਦਿੰਦੇ ਹੋਏ ਕਿਸਾਨ ਆਗੂਆਂ ਨੇ ਦੱਸਿਆ ਕਿ ਕੇਂਦਰ ਸਰਕਾਰ ਦੇ ਖਿਲਾਫ ਪੱਕਾ ਮੋਰਚਾ ਲਗਾਉਣ ਦੇ ਲਈ ਉਹ ਦਿੱਲੀ ਜਾ ਰਹੇ ਹਨ, ਜਿਨ੍ਹਾਂ ਵੱਲੋਂ ਅੱਜ ਮੰਡੀ ਅਰਨੀਵਾਲਾ ਤੋਂ ਕੂਚ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਹਾਲਾਂਕਿ ਪ੍ਰਸ਼ਾਸਨ ਵੱਲੋਂ ਰਸਤੇ ਦੇ ਵਿੱਚ ਬੈਰੀਕੇਡਿੰਗ ਕੀਤੀ ਗਈ ਹੈ, ਲੇਕਿਨ ਫਿਰ ਵੀ ਉਹ ਦਿੱਲੀ ਪਹੁੰਚਣਗੇ ਅਤੇ ਆਪਣੀਆਂ ਮੰਗਾਂ ਕੇਂਦਰ ਸਰਕਾਰ ਦੇ ਸਾਹਮਣੇ ਰੱਖਣਗੇ ਅਤੇ ਮੰਗਾਂ ਮਨਵਾ ਕੇ ਹੀ ਵਾਪਸ ਆਉਣਗੇ। ਉਹਨਾਂ ਨੇ ਕਿਹਾ ਕਿ ਪਿਛਲੀ ਵਾਰ ਨਾਲੋਂ ਇਸ ਵਾਰ ਉਹਨਾਂ ਵੱਲੋਂ ਵੱਧ ਤਿਆਰੀ ਕੀਤੀ ਗਈ ਹੈ।
जिंदाबाद, जिंदाबाद। हरियाणा पंजाब भाईचारा जिंदाबाद। जिंदाबाद, जिंदाबाद। आगे बढ़ो, हम तुम्हारे साथ हैं। पंजाब भाई, आगे बढ़ो।
हम तुम्हारे साथ हैं।
पंजाब भाई, आगे बढ़ो।
हम तुम्हारे साथ हैं।
हरियाणा पंजाब भाईचारा जिंदाबाद।
जिंदाबाद, जिंदाबाद।
लड़ते लोग जिंदाबाद।
जिंदाबाद, जिंदाबाद।
किसान मजदूर एकता जिंदाबाद।
जिंदाबाद, जिंदाबाद।
आवाज दो।
हम एक हैं।
ਹਾਂਜੀ ਸਰ, ਕਿਸ ਤਰ੍ਹਾਂ ਦੀ ਤਿਆਰੀ ਹੈ ਜੀ ਦਿੱਲੀ ਦੀ?
ਤਿਆਰੀ ਸਾਡੀ ਇਉਂ ਹੈ ਜੀ ਵੀ ਅਸੀਂ ਟਰਾਲੀਆਂ ਜਿਹੜੀਆਂ ਸਾਡੀਆਂ ਹੈਗੀਆਂ, ਉਹ ਆਪਦੀਆਂ ਤਿਆਰ ਕਰ ਲਈਆਂ, ਤਰਪਾਲਾਂ ਬੰਨ੍ਹ ਲਈਆਂ ਮੀਂਹ ਕਣੀ ਤੋਂ, ਵਿੱਚ ਅਸੀਂ ਜਿਹੜਾ 6-6 ਮਹੀਨਿਆਂ ਦਾ ਰਾਸ਼ਨ ਰੱਖ ਲਿਆ ਤੇ ਦਿੱਲੀ ਨੂੰ ਸਾਡੀ ਤਿਆਰੀ ਹੈ। ਤੇ ਬੇਨਤੀ ਅਸੀਂ ਭਗਵੰਤ ਮਾਨ ਨੂੰ ਇਹ ਕਰਦੇ ਹਾਂ ਕਿ ਸਾਡੇ ਅੱਗੇ ਨਾ ਆਇਆ ਜਾਵੇ, ਕਿਉਂਕਿ ਅਸੀਂ 3 ਸਾਲ ਜਿਹੜਾ ਮੋਦੀ ਸਰਕਾਰ ਦੇ ਮੂੰਹ ਵੰਨੀ ਵੇਖਿਆ ਹੈਗਾ ਵੀ ਸਾਡੀਆਂ ਜਿਹੜੀਆਂ ਮਤਲਬ ਸਵਾਮੀਨਾਥਨ ਦੀ ਰਿਪੋਰਟ ਆ ਉਹ ਚਲਾਵੇ, ਐਮਐਸਪੀ ਦਾ ਕਾਨੂੰਨ ਦੇਵੇ ਤੇ ਜਿਹੜੇ ਆ ਸਾਡੀਆਂ ਮੰਗੀਆਂ ਹੋਈਆਂ ਮੰਗਾਂ ਹੈਗੀਆਂ ਉਹ ਜਿਹੜੀਆਂ ਸਾਡੀਆਂ ਪੂਰੀਆਂ ਕਰੇ। ਉਹਨੇ ਇਹ ਚੀਜ਼ ਤੇ ਮਤਲਬ ਕੋਈ ਗੌਰ ਨਹੀਂ ਕੀਤੀ, ਕਮੇਟੀ ਬਣਾ ਕੇ ਛੱਡਤੀ, ਕਦੇ ਕਿਸੇ ਕਿਸਾਨ ਨੂੰ ਬੁਲਾਇਆ ਨਹੀਂ ਗਿਆ, ਉਹਦੇ ਵਿੱਚ ਗੱਲਬਾਤ ਨਹੀਂ ਕੀਤੀ ਗਈ। ਤੇ ਜਿਹੜਾ ਸਾਨੂੰ 13 ਤਰੀਕ ਦਾ ਸੱਦਾ ਸੀ ਜਗਜੀਤ ਸਿੰਘ ਡੱਲੇਵਾਲ ਬੰਨੀਓਂ ਤੇ ਆਪਣੇ ਉਹ ਜਿਹੜਾ ਅਸੀਂ ਅੱਜ 11 ਤਰੀਕ ਨੂੰ ਫਾਜ਼ਿਲਕਾ ਜ਼ਿਲ੍ਹੇ ਤੋਂ ਰਵਾਨਗੀ ਪਾਤੀ ਹੈ ਤੇ ਅਸੀਂ ਜਾ ਕੇ ਜਿਹੜਾ ਖਨੌਰੀ ਬਾਰਡਰ ਦੇ ਨੇੜੇ ਰੁਕਣਾ ਹੈ ਤੇ ਉੱਥੇ ਜਾ ਕੇ ਜਿਹੜੀ ਅੱਗੇ ਬਾਰਡਰ ਭੰਨ ਕੇ ਦਿੱਲੀ ਵੱਲ ਨੂੰ ਜਾਵਾਂਗੇ ਤੇ ਮੰਗਾਂ ਮਨਾ ਕੇ ਆਵਾਂਗੇ।
ਸਰਹੱਦਾਂ ਸੀਲ ਕੀਤੀਆਂ ਗਈਆਂ ਨੇ, 2020 ਤੋਂ ਵੀ ਜ਼ਿਆਦਾ ਜਿਹੜੀ ਤਿਆਰੀ ਪ੍ਰਸ਼ਾਸਨ ਵੱਲੋਂ, ਹਰਿਆਣਾ ਸਰਕਾਰ ਵੱਲੋਂ ਕੀਤੀ ਗਈ ਹੈ।
ਕੋਈ ਗੱਲ ਨਹੀਂ ਜੀ, ਜਿੰਨਾ ਮਰਜ਼ੀ ਕੁਛ ਕਰ ਲੈਣ, ਜਿਹੜਾ ਰੋਹ ਹੁੰਦਾ ਨਾ ਲੋਕਾਂ ਦਾ, ਲੋਕਾਂ ਦਾ ਰੋਹ ਹੁੰਦਾ, ਲੋਕਾਂ ਦਾ ਹੜ੍ਹ ਹੁੰਦਾ, ਉਹਨੂੰ ਨਹੀਂ ਕੋਈ ਠੱਲ ਸਕਦਾ। ਜਿੰਨੀਆਂ ਮਰਜ਼ੀ ਹੱਦਾਂ ਕਰ ਲੈਣ, ਜੋ ਮਰਜ਼ੀ ਕਰ ਲੈਣ। ਬਹੁਤ ਮਾੜੀ ਗੱਲ ਆ ਮੋਦੀ ਸਰਕਾਰ ਦੀ, ਬਹੁਤ ਘਟੀਆ ਮੋਦੀ ਸਰਕਾਰ ਹੈ।
ਇਹ ਜਿਹੜਾ ਮਤਲਬ ਆਪਦੇ ਹੀ ਲੋਕਾਂ ਦੇ ਉੱਤੇ ਐਡੇ ਐਡੇ ਕਿੱਲ ਜਾਂ ਐਡੀਆਂ ਐਡੀਆਂ ਕੰਧਾਂ ਕੱਢਣੀਆਂ, ਕੀ ਅਸੀਂ ਪਾਕਿਸਤਾਨ ਚੋਂ ਆਏ ਵੇ ਆ? ਅਸੀਂ ਵੀ ਇੱਥੋਂ ਦੇ ਨਾਗਰਿਕ ਹਾਂ, ਅਸੀਂ ਵੀ ਟੈਕਸ ਭਰਦੇ ਹਾਂ, ਅਸੀਂ ਵੀ ਲੋਕਾਂ ਦਾ ਅੰਨ ਉਗਾ ਉਗਾ ਕੇ ਢਿੱਡ ਭਰਦੇ ਹਾਂ ਤੇ ਸਾਡੇ ਵਾਸਤੇ ਠਹਿਰਾਂ। ਇਹ ਜਿਹੜੀਆਂ ਚੀਜ਼ਾਂ ਹੁੰਦੀਆਂ ਬਾਰਡਰਾਂ ਤੇ ਹੁੰਦੀਆਂ ਦੂਜੇ ਮੁਲਕਾਂ ਦੇ, ਜਿਵੇਂ ਪਾਕਿਸਤਾਨ ਨਾਲ ਹੋਈ ਜਾਂ ਚੀਨ ਨਾਲ ਹੋਈ, ਉਹ ਲੋਕ ਤਾਂ ਇਹਨਾਂ ਤੋਂ ਰੁਕਦੇ ਨਹੀਂ ਤੇ ਸਾਨੂੰ ਜਿਹੜੇ ਆਪਦੇ ਹੀ ਨਾਗਰਿਕਾਂ ਨੂੰ ਅੱਜ ਜਿਹੜਾ ਰੋਕਿਆ ਜਾਂਦਾ, ਅਸੀਂ ਨਹੀਂ ਰੁਕਣ ਵਾਲੇ। ਦੇਖੋ, ਸਾਡੇ ਨਾਲ ਅੱਜ ਵੀ ਨੌਜਵਾਨ ਆਏ ਆ। 13 ਤਰੀਕ ਨੂੰ ਬਹੁਤ ਵੱਡਾ ਜਿਹੜਾ ਹਜੂਮ ਬਾਰਡਰਾਂ ਦੇ ਉੱਤੇ ਆਊਗਾ ਤੇ ਬਾਰਡਰ ਭੰਨ ਕੇ ਅਸੀਂ ਦਿੱਲੀ ਦੇ ਜਾ ਕੇ ਵਿੱਚ ਬੈਠਾਂਗੇ।
ਲੱਗਦਾ ਨਹੀਂ ਕਿ ਤਣਾਅਪੂਰਨ ਸਥਿਤੀ ਬਣੇਗੀ ਜੀ?
ਚਲੋ ਕੋਈ ਗੱਲ ਨਹੀਂ ਜੀ, ਤਣਾਅਪੂਰਨ ਬਣੇ, ਕੁਛ ਬਣੇ, ਅਸੀਂ ਤਿਆਰ ਹਾਂ ਲੜਨ ਨੂੰ। ਅਸੀਂ ਤਾਂ ਮੋਦੀ ਨੂੰ ਇਹ ਕਹਿੰਦੇ ਆ ਵੀ ਅਸੀਂ 13 ਤਰੀਕ ਨੂੰ ਬਾਰਡਰਾਂ ਦੇ ਉੱਤੇ ਆ ਰਹੇ ਹਾਂ, ਤੂੰ ਯਾਰ ਸਾਡੇ ਹਿੱਕ ਦੇ ਵਿੱਚ ਗੋਲੀਆਂ ਮਾਰ ਮਾਰ, ਅਸੀਂ ਤਿਆਰ ਹਾਂ ਮਰਨ ਨੂੰ।
ਲੱਗਦਾ ਨਹੀਂ ਬੈਠ ਕੇ ਗੱਲ ਹੋ ਸਕਦੀ ਸੀ?
ਬੈਠ ਕੇ ਕਰੇ ਜੀ, ਅਸੀਂ ਕਦੋਂ ਕਹਿੰਦੇ ਹਾਂ? ਅਸੀਂ ਤਾਂ ਮਤਲਬ ਜਦੋਂ ਤਿੰਨ ਕੁ ਦਿਨ ਹੋ ਗਏ ਮੀਟਿੰਗ ਹੋਈ ਸਾਡੀ, ਤਿੰਨ ਮੰਤਰੀ ਆਏ ਉਹਨਾਂ ਦੇ, ਅਸੀਂ ਉੱਥੇ ਵੀ ਗੱਲਬਾਤ ਕੀਤੀ ਹੈ। ਕਰਨ ਸਾਡੀਆਂ ਮੰਗਾਂ ਪੂਰੀਆਂ, ਅਸੀਂ ਬੈਠ ਕੇ ਵੀ ਗੱਲ ਕਰਨ ਨੂੰ ਤਿਆਰ ਹਾਂ।
ਕਿੰਨੇ ਕੁ ਲੋਕ ਜਾ ਰਹੇ ਹੋ ਫਾਜ਼ਿਲਕਾ ਜ਼ਿਲ੍ਹੇ ਤੋਂ ਅੱਜ?
ਫਾਜ਼ਿਲਕਾ ਜ਼ਿਲ੍ਹੇ ਤੋਂ ਸਾਡੀਆਂ 115 ਟਰਾਲੀਆਂ ਜਿਹੜੀਆਂ ਅੱਜ ਅਸੀਂ ਖਨੌਰੀ ਰਾਤ ਨੂੰ ਪਹੁੰਚ ਜਾਵਾਂਗੇ। ਉਦੋਂ ਗਾਂਹ ਹੋਰ ਵੀ ਜਿਹੜੇ ਲੋਕ ਕਾਰਾਂ ਤੇ, ਮੋਟਰਸਾਈਕਲਾਂ ਤੇ ਉੱਥੇ ਖਨੌਰੀ ਬਾਰਡਰ ਤੇ ਆਉਣਗੇ।
ਪਤਾ ਚੱਲਿਆ ਅੱਗੇ ਬੈਰੀਕੇਡਿੰਗ ਕੀਤੀ ਗਈ ਹੈ।
ਦੇਖੋ, ਕੁਛ ਵੀ ਕਰਨ ਜੀ, ਆਹ ਸਾਰੇ ਮੇਰੇ ਨਾਲ ਸਾਥੀ ਖੜੇ ਆ, ਮੇਰੇ ਨੌਜਵਾਨ ਮੁੰਡੇ ਖੜੇ ਆ, ਇਹ ਜਿਹੜਾ ਸਾਨੂੰ ਖਨੌਰੀ ਬਾਰਡਰ ਤਾਈਂ ਪਹੁੰਚਾ ਕੇ ਆਉਣਗੇ।
ਜੀ ਸਰ। ਸਰ, ਕਿਸ ਤਰ੍ਹਾਂ ਦੇਖਦੇ ਹੋ ਜੀ ਅੱਜ ਦਾ ਪ੍ਰਦਰਸ਼ਨ ਜਿਹੜਾ ਤੁਸੀਂ ਤਿਆਰੀ ਕੀਤੀ ਹੈ?
ਇਹ ਜਿਹੜਾ ਜੀ ਅੱਜ ਦਾ ਪ੍ਰਦਰਸ਼ਨ ਹੈ, ਇਹ ਪੂਰੇ ਕਹਿਣ ਦਾ ਭਾਵ ਹੈ ਵੀ ਨੈਸ਼ਨਲ ਤੌਰ ਤੇ ਸਾਰੇ ਭਾਰਤ ਦੇ ਕਿਸਾਨਾਂ ਦਾ ਹੈ, ਜੋ 13 ਮਹੀਨੇ ਬਿਠਾ ਬਿਠਾ ਕੇ ਮੋਦੀ ਨੇ ਸਾਡੀਆਂ ਮੰਗਾਂ ਮੰਨੀਆਂ ਸੀਗੀਆਂ। ਉਹ ਮੋਦੀ ਨੇ ਜਿਹੜੇ ਮੰਗਾਂ ਮੰਨ ਕੇ ਉਹ ਉਸੇ ਤੋਂ ਮੁਨਕਰ ਹੋ ਰਿਹਾ ਹੈ, ਕਿਉਂਕਿ ਸਰਕਾਰ ਜਾਣ ਨੂੰ ਤਿਆਰ ਹੈਗੀ ਹੈ, ਪਰ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਕਾਨੂੰਨ ਐਮਐਸਪੀ ਤੇ ਨਹੀਂ ਬਣਾਇਆ ਗਿਆ। ਇੱਕ ਬਿਜਲੀ ਸੋਧ ਬਿੱਲ ਸੀ, ਉਹਦੇ ਤੇ ਕੋਈ ਵੀ ਸੋਧ ਕਰਨੀ ਸੀ, ਨਹੀਂ ਕੀਤੀ ਗਈ। ਇਸ ਕਰਕੇ ਜਿਹੜੀਆਂ ਉਹ ਮੰਗਾਂ ਤੋਂ ਮੁੱਕਰ ਰਿਹਾ, ਯਾਨੀ ਕਿ ਜ਼ਬਾਨ ਕਰਕੇ ਮੁੱਕਰ ਰਿਹਾ, ਉਹਦਾ ਜਿਹੜਾ ਵਿਦਰੋਹ ਹੈ, ਉਹਦੇ ਗੁੱਸੇ ਦੇ ਵਿੱਚ ਆ ਕੇ ਕਿਸਾਨ, ਸਾਰੀ ਪਬਲਿਕ ਇਸ ਸਾਡੇ ਕਿਸਾਨ ਅੰਦੋਲਨ ਦੇ ਨਾਲ ਖੜੀ ਹੈ। ਜਿੰਨੀਆਂ ਵੀ ਸਾਰੀਆਂ ਸੰਯੁਕਤ ਕਿਸਾਨ ਮੋਰਚੇ ਜਿਹੜਾ ਉੱਥੇ ਮੋਰਚਾ ਲੱਗ ਰਿਹਾ, ਸਾਰਾ ਪੰਜਾਬ, ਹਰਿਆਣਾ, ਰਾਜਸਥਾਨ ਉਹ ਉਹਨਾਂ ਦੇ ਨਾਲ ਹੈ, ਸਾਰਾ ਟੋਟਲ ਭਾਰਤ ਹੀ ਉਹਨਾਂ ਦੇ ਨਾਲ ਹੈ। ਤੇ ਜਿਹੜੀਆਂ ਇਹ ਉੱਥੇ ਮੋਰਚਾ ਲਾ ਕੇ ਸਾਰੀਆਂ ਮੰਗਾਂ ਮਨਵਾ ਕੇ ਹੁਣ ਜਿਹੜਾ ਮਤਲਬ ਸਾਡਾ ਇਹ ਆ ਮਾਈਂਡ ਵੀ ਜਿਹੜਾ ਐਮਐਸਪੀ ਦਾ ਕਾਨੂੰਨ ਤੇ ਕਰਜ਼ਾ ਮਾਫੀ ਕਰਵਾ ਕੇ ਆਉਣਾ, ਉਦੋਂ ਪਹਿਲਾਂ ਨਹੀਂ ਉੱਠਣਾ, ਕਿਉਂਕਿ ਪਿੱਛੇ ਅਸੀਂ 13 ਮਹੀਨੇ, ਹੁਣ ਸਾਲ ਦੇ ਕਰੀਬ ਉਡੀਕ ਲਿਆ। ਮੋਦੀ ਨੇ ਕੋਈ ਵੀ ਯਾਨੀ ਕਿ ਕਿਸੇ ਤਰ੍ਹਾਂ ਦੇ ਕਾਨੂੰਨ ਦੇ ਵਿੱਚ ਕੋਈ ਸੋਧ ਨਹੀਂ ਕੀਤੀ।
ਉਹਨਾਂ ਦੀ ਪ੍ਰਸ਼ਾਸਨ ਦੀ ਤਿਆਰੀ ਜ਼ਿਆਦਾ ਜੀ ਇਸ ਵਾਰ?
ਪ੍ਰਸ਼ਾਸਨ ਦੀ ਤਿਆਰੀ ਤਾਂ ਜੀ ਉਦੋਂ ਵੀ ਪਹਿਲਾਂ ਵੀ ਬਹੁਤ ਸੀਗੀ।
ਉਹਦੇ ਨਾਲੋਂ ਜ਼ਿਆਦਾ ਤਾਂ ਕਰ ਨਹੀਂ ਸਕਦੇ। ਜਾਂ ਤਾਂ ਇਹ ਹੈ ਵੀ ਪਬਲਿਕ ਨੂੰ ਗੋਲੀ ਦਾ ਆਰਡਰ ਦੇ ਸਕਦੇ ਆ, ਨਹੀਂ ਤਾਂ ਪਬਲਿਕ ਨੇ ਨਹੀਂ ਰੁਕਣਾ। ਇਸ ਕਰਕੇ ਵੀ ਪੰਜਾਬ ਸਰਕਾਰ ਨੂੰ ਵੀ ਬੇਨਤੀ ਹੈ ਵੀ ਕਿਸਾਨਾਂ ਦਾ ਰਸਤਾ ਛੱਡਿਆ ਜਾਵੇ। ਅੱਗੇ ਹਰਿਆਣਾ ਸਰਕਾਰ ਨੂੰ ਵੀ ਬੇਨਤੀ ਹੈ ਵੀ ਕਿਸਾਨਾਂ ਦਾ ਰਸਤਾ ਜਿਹੜਾ ਛੱਡਿਆ ਜਾਵੇ, ਖੁੱਲ੍ਹਾ ਕੀਤਾ ਜਾਵੇ। ਕਿਸਾਨ ਆਪਦਾ ਉੱਥੇ ਪ੍ਰਦਰਸ਼ਨ ਕਰਨਾ ਚਾਹੁੰਦੇ ਆ, ਆਪਦਾ ਕੋਈ ਵੀ ਕਿਸੇ ਤਰ੍ਹਾਂ ਦੀ ਵੀ ਹਿੰਸਕ ਪ੍ਰਦਰਸ਼ਨ ਨਹੀਂ ਕਰਨਾ, ਸ਼ਾਂਤਮਈ ਪ੍ਰਦਰਸ਼ਨ ਕਰਨਾ ਹੈ ਤੇ ਜਿੰਨਾ ਚਿਰ ਸਾਨੂੰ ਮਰਜ਼ੀ ਬੈਠਣਾ ਪਵੇ, ਅਸੀਂ ਉੱਥੇ ਬੈਠ ਕੇ ਮੰਗਾਂ ਮਨਵਾ ਕੇ ਵਾਪਸ ਆਵਾਂਗੇ।
ਤਿਆਰੀ ਕਿੰਨੀ ਹੈ ਜੀ?
ਤਿਆਰੀ ਜੀ ਆ ਤੁਸੀਂ ਵੇਖ ਲਓ, ਟਰਾਲੀਆਂ ਹਰੇਕ ਕਿਸੇ ਨੂੰ ਕਿਹਾ ਹੀ ਨਹੀਂਗਾ, ਆਪਣੇ ਆਪ ਹੀ ਲੋਕ ਹਜੂਮ ਹੈ ਜਿਹੜਾ ਲੋਕਾਂ ਦਾ ਨਾਲ ਕਿਸਾਨਾਂ ਦੇ ਰਲਦਾ ਆਉਂਦਾ ਹੈ। ਕਿਸਾਨ ਸਾਰੇ ਆਪਣਾ ਜਿਹੜਾ 6-6 ਮਹੀਨਿਆਂ ਦਾ, ਸਾਲ-ਸਾਲ ਦਾ, ਕਿਸੇ ਦਾ ਜੋ 2 ਸਾਲਾਂ ਦਾ ਵੀ ਰਾਸ਼ਨ ਤਿਆਰ ਕਰੀ ਬੈਠੇ ਹੈਗੇ ਆ, ਕਿਉਂ ਪਿੱਛੇ ਫੰਡਾਂ ਇਕੱਠੀਆਂ ਹੋਈਆਂ ਵੀ ਆ। ਕਿਸੇ ਤਰ੍ਹਾਂ ਦੀ ਵੀ ਕੋਈ ਮੁਸ਼ਕਲ ਨਹੀਂ, ਨਾਲ ਪਾਣੀ ਵਾਲੀਆਂ ਟੈਂਕੀਆਂ ਹੈਗੀਆਂ। ਸਾਰਾ ਜਿਹੜਾ ਪਿਛਲਾ ਆਪਾਂ ਉੱਥੇ ਰਿਹਾਇਸ਼ ਕੀਤੀ ਸੀ, ਪੱਕੇ ਜਿਹੜੇ ਮੋਰਚੇ ਲਾਏ ਸੀ, ਉਹ ਨਾਲ ਸਮਾਨ ਉਸੇ ਦੀ ਤਰ੍ਹਾਂ ਉਸੇ ਤਰ੍ਹਾਂ ਲੱਦ ਕੇ ਨਾਲ ਲੈ ਕੇ ਚਾਲੇ ਪਾ ਰਹੇ ਆ ਜੀ।
ਕੀ ਨਾਮ ਜੀ?
ਹਾਂਜੀ?
ਨਾਮ ਕੀ ਜੀ?
ਹਰਜਿੰਦਰ ਸਿੰਘ ਜੀ, ਪਿੰਡ ਸ਼ਾਹਪੁਰਾ।
ਜੀ, ਕੀ ਨਾਮ ਜੀ ਆਪਣਾ?
ਜੀ, ਹਰਸ਼ਦੀਪ ਸਿੰਘ ਗਿੱਲ ਹੈ ਜੀ। ਭਾਰਤੀ ਕਿਸਾਨ ਨੌਜਵਾਨ ਯੂਨੀਅਨ ਹਰਿਆਣਾ, ਜੋ ਅਭਿਮਨਿਊ ਕੋਹਾੜ ਜੀ ਦੀ ਜਥੇਬੰਦੀ ਹੈ, ਉਹਦੇ ਮੈਂ ਸਟੇਟ ਕਮੇਟੀ ਦਾ ਮੈਂਬਰ ਹਾਂ। ਇਹ ਸਾਡੇ ਨਾਲ ਦਸ਼ਰਥ ਮਲਿਕ ਜੀ ਨੇ, ਜਿਹੜਾ ਹਿਸਾਰ ਜ਼ਿਲ੍ਹਾ ਦੇ ਪ੍ਰਧਾਨ ਨੇ। ਇਹ ਅਸੀਂ ਆਪਣੇ ਸਾਰੇ ਪੰਜਾਬੀ ਭਰਾਵਾਂ ਨੂੰ ਇੱਥੋਂ ਹਰਿਆਣੇ ਤੋਂ ਚੱਲ ਕੇ ਲੈਣ ਆਏ ਹਾਂ। ਸਾਡਾ ਪੂਰਾ ਸਹਿਯੋਗ ਰਹੂਗਾ ਇਹਨਾਂ ਦੇ ਪੂਰੇ ਰਸਤੇ ਦੇ ਨਾਲ। ਜੋ ਵੀ ਕਾਫਿਲਾ ਇਹਨਾਂ ਦਾ ਇੱਥੋਂ ਬਣ ਕੇ ਚੱਲੂਗਾ, ਹਰਿਆਣਾ ਦੇ ਵਿੱਚ ਕੋਈ ਵੀ ਅੜਚਨ ਆਉਂਦੀ ਹੈ ਇਹਨਾਂ ਨੂੰ, ਉਹ ਸਾਡਾ ਕਲੀਅਰ ਕਰਾਉਣ ਦਾ ਸਾਡੀ ਜ਼ਿੰਮੇਵਾਰੀ ਹੈ। ਹਰਿਆਣਾ ਸਰਕਾਰ ਨੂੰ ਅਸੀਂ ਸਾਫ਼ ਸਾਫ਼ ਕਹਿ ਦੇਣਾ ਚਾਹੁੰਦੇ ਹਾਂ ਕਿ ਸਾਡਾ ਸਾਰਾ ਪੂਰਾ ਇਲਾਕਾ ਹਿਸਾਰ, ਸਰਸਾ, ਫਤਿਹਾਬਾਦ, ਇਹ ਸਾਰੀ ਬੈਲਟ ਇਹਨਾਂ ਦੇ ਨਾਲ ਹੈ। ਜੋ ਵੀ ਇਹਨਾਂ ਨੂੰ ਦਿੱਕਤ ਆਈ, ਉਹ ਅਸੀਂ ਆਪ ਕਲੀਅਰ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਇਹ ਕਿਸੇ ਵੀ ਤਰੀਕੇ ਨਾਲ ਇਹ ਸਾਡੇ ਭਰਾ ਆ, ਇਹ ਜੋ ਵੀ ਮਕਸਦ ਨੂੰ ਲੈ ਕੇ ਚੱਲੇ ਆ, ਸਾਡਾ ਸਾਂਝਾ ਮਕਸਦ ਹੈ ਤੇ ਉਹਨੂੰ ਹੱਲ ਕਰਾਉਣ ਵਾਸਤੇ ਹਰ ਤਰੀਕੇ ਨਾਲ ਅਸੀਂ ਇਹਨਾਂ ਦੀ ਮਦਦ ਕਰਾਂਗੇ।
ਜਿੱਦਾਂ ਕਿ ਕਹਿ ਰਹੇ ਨੇ ਕਿ ਸਰਹੱਦਾਂ ਸੀਲ ਕਰ ਦਿੱਤੀਆਂ ਗਈਆਂ ਨੇ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਉਹ ਬੈਰੀਕੇਡਿੰਗ ਜਿਹੜਾ ਕਹਿ ਰਿਹਾ ਕਿ 7 ਲੇਅਰ ਵਿੱਚ ਕੀਤੀ ਗਈ ਹੈ ਜੀ, ਬੜੀ ਪਿੱਛੇ ਸਾਲਾਂ ਨਾਲੋਂ ਵੀ ਜਿਹੜੀ ਜ਼ਿਆਦਾ ਤਿਆਰੀ ਹੈ ਇਸ ਵਾਰ।
ਜੀ, ਜੋ ਵੀ ਇੰਤਜ਼ਾਮ ਹਰਿਆਣਾ ਸਰਕਾਰ ਨੇ ਕੀਤੇ ਹੈ, ਕਿਸਾਨਾਂ ਨੇ ਉਸ ਤੋਂ ਵੱਧ ਇੰਤਜ਼ਾਮ ਕਰ ਰੱਖਿਆ ਹੈ। ਪੂਰੇ ਪਿੰਡਾਂ ਦੇ ਪਿੰਡ ਸਾਰੇ ਸੜਕਾਂ ਤੇ ਆਉਣ ਨੂੰ ਤਿਆਰ ਬੈਠੇ ਹੈ। ਜਦੋਂ ਵੀ ਇੱਧਰੋਂ ਕਾਫਲੇ ਤੁਰਨਗੇ, ਉਦੋਂ ਸਾਰੇ ਹਰਿਆਣੇ ਦੇ ਸਾਡੇ ਵੀਰ ਸਾਰੇ ਬਾਰਡਰ ਵੱਲ ਆ ਕੇ ਪੰਜਾਬ ਹਰਿਆਣਾ ਬਾਰਡਰ ਤੇ ਪਹੁੰਚਣਗੇ, ਇਹਨਾਂ ਵੀਰਾਂ ਨੂੰ ਨਾਲ ਲੈ ਕੇ ਜਾਣਗੇ ਔਰ ਦਿੱਲੀ ਤੱਕ ਛੱਡ ਕੇ ਆਉਣਗੇ। ਔਰ ਇੱਕ ਇੱਕ ਪਿੰਡ ਚੋਂ, ਇੱਕ ਇੱਕ ਪਿੰਡ ਚੋਂ ਸੈਂਕੜੇ ਲੋਕਾਂ ਦਾ ਹਜੂਮ ਜਿਹੜਾ ਹੁਣ ਤਿਆਰ ਬੈਠਾ ਉੱਥੇ ਵੀ ਤੁਸੀਂ ਕਦੋਂ ਆਓਗੇ। ਅਸੀਂ ਜਦੋਂ ਪਰਸੋਂ ਦੇ ਇੱਥੇ ਆਏ ਹੋਏ ਹਾਂ, ਸਾਡੇ ਕੋਲ ਵਾਰ-ਵਾਰ ਫੋਨ ਆ ਰਹੇ, ਦੱਸੋ ਅਸੀਂ ਕਿੱਧਰ ਆਉਣਾ, ਕਿੱਥੇ ਆਉਣਾ, ਕਿਵੇਂ ਕਰਨਾ, ਕਿਵੇਂ ਸਾਡੀ ਲੋੜ ਹੈ, ਸਾਨੂੰ ਦੱਸੋ। ਤੇ ਬਹੁਤ ਵਧੀਆ ਰਿਸਪੌਂਸ ਹੈ ਜੀ। ਪਿਛਲੀ ਵਾਰ ਜੋ ਕਿਸਾਨ ਅੰਦੋਲਨ ਦਾ ਕਾਫਿਲਾ ਇੱਥੋਂ ਪੰਜਾਬ ਚੋਂ ਤੁਰ ਕੇ ਦਿੱਲੀ ਵੱਲ ਗਿਆ ਸੀ ਤੇ ਹਰਿਆਣੇ ਦੇ ਰਾਹੀਂ ਇੱਥੋਂ ਅਗਾਂਹ ਵਧਿਆ ਸੀ, ਉਸ ਤੋਂ ਵਧੀਆ ਰਿਸਪੌਂਸ ਇਸ ਵਾਰੀ ਰਹੂਗਾ ਤੇ ਉਸ ਤੋਂ 10 ਗੁਣਾ ਜ਼ਿਆਦਾ ਲੋਕ ਉਤਸ਼ਾਹ ਨਾਲ ਉੱਥੇ ਤਿਆਰੀਆਂ ਕੀਤੀ ਬੈਠੇ ਆ।
ਹਰਿਆਣੇ ਦੀ ਗੱਲ ਕਰ ਲਈਏ ਤਾਂ ਕਿੰਨੇ ਕੁ ਕਿਸਾਨ ਜਥੇਬੰਦੀਆਂ ਨਾਲ ਤੁਰੀਆਂ ਨੇ ਜੀ?
ਜੇ ਹਰਿਆਣੇ ਦੀਆਂ ਕਿਸਾਨ ਜਥੇਬੰਦੀਆਂ, 6-7 ਕਿਸਾਨ ਜਥੇਬੰਦੀਆਂ ਪਹਿਲਾਂ ਨਾਲ ਤਿਆਰ ਹੋ ਚੁੱਕੀਆਂ ਸੀ। ਹੁਣ ਜਿਵੇਂ ਕੱਲ੍ਹ ਤੋਂ ਫਿਰ ਮੈਸੇਜ ਆ ਰਿਹਾ ਕਿ ਜਿਹੜੀਆਂ ਬਚੀਆਂ ਹੋਈਆਂ ਕਿਸਾਨ ਜਥੇਬੰਦੀਆਂ, ਉਹਨਾਂ ਦੇ ਨਾਲ ਜੁੜੇ ਲੋਕ ਜਿੰਨੇ ਵੀ ਕਿਸਾਨ ਵੀਰ ਹੈ, ਸਾਰੇ ਸਾਡੇ ਨਾਲ ਸੰਪਰਕ ਕਰ ਰਹੇ ਹੈ ਤੇ ਉਹਨਾਂ ਦਾ ਸਭ ਦਾ ਇਹੀ ਕਹਿਣਾ ਹੈ, ਅਸੀਂ ਜਥੇਬੰਦੀਆਂ ਦੀ ਜੋ ਹੋਂਦ ਹੈ, ਉਹਨੂੰ ਛੱਡ ਕੇ ਅਸੀਂ ਤੁਹਾਡੇ ਨਾਲ ਆਉਣ ਨੂੰ ਤਿਆਰ ਹਾਂ ਤੇ ਪੂਰੇ ਤਰੀਕੇ ਨਾਲ ਸਹਿਯੋਗ ਕਰਾਂਗੇ। ਅਸੀਂ ਜਥੇਬੰਦੀ ਸਾਡੇ ਲਈ ਕੋਈ ਮਾਇਨੇ ਨਹੀਂ ਰੱਖਦੀ। ਕਿਸਾਨ ਵੀਰ ਸਾਡੇ ਜੋ ਵੀ ਐਮਐਸਪੀ ਦਾ ਮਕਸਦ ਹੈ ਜਾਂ ਪਿਛਲੇ ਕਿਸਾਨ ਅੰਦੋਲਨ ਦੀਆਂ ਬਚੀਆਂ ਹੋਈਆਂ ਜਿਹੜੀਆਂ ਮੰਗਾਂ, ਉਹਨਾਂ ਨੂੰ ਪੂਰਾ ਕਰਾਉਣ ਵਾਸਤੇ ਦਿੱਲੀ ਵੱਲ ਜਾ ਰਿਹਾ ਹੈ, ਤਾਂ ਅਸੀਂ ਹਰ ਤਰੀਕੇ ਨਾਲ ਤਨ ਮਨ ਧਨ ਨਾਲ ਇਹਨਾਂ ਦਾ ਨਾਲ ਹਾਂ ਤੇ ਇਹਨਾਂ ਦਾ ਹਰ ਤਰੀਕੇ ਨਾਲ ਸਹਿਯੋਗ ਕਰਾਂਗੇ।
क्या नाम है जी अपना?
दशरथ मलिक। डिस्ट्रिक्ट हिसार, हरियाणा से, डिस्ट्रिक्ट हिसार।
जी। किस तरह देखते हो जी इस प्रदर्शन को और आप यहाँ पर कैसे पहुंचे? किस तरह क्या कहा जा रहा है कि जो बॉर्डर भी सील किया गया?
देखना तो क्या है, हरियाणा पंजाब की सारी लड़ाई एक है। और जो हरियाणा में जो हमारे खट्टर मुख्यमंत्री क्या कह रहे हैं, पंजाब को अंदर नहीं आने देंगे, उसके बाप की सरकार नहीं, हमने बनाया था वो। अगर पंजाब के भाइयां कानी रोकना तो दूर, अगर लखा भी गया नहीं, हरियाणा के अंदर टोया नहीं पाओगा। और साफ साफ मोदी को कह रहे हैं, मोदी आपका टाइम आ चुका है, कोई दिक्कत नहीं, स्पेशल हरियाणा से यहाँ भाइयों लेण आए हैं, आगे हम लड़ेंगे और पीछे आप। पहले से हरियाणा में पहले 10% था, अब 90% आगे आपसे बढ़कर चलेगा। और हमारी बातचीत होने लग रही है, जिस तरीके से हम लिकड़ांगे नहीं, आगे ही आगे अपन अपने। और हरियाणा के अंदर एक और क्या है, संगठन नहीं है, लेकिन 80% लोग एक बार आवाज से सीधे उठ लेते, कोई संगठन से वो नहीं होना है। हम तो ये कहो, हाँ, आराम से चलेंगे, जहां सरकार रोकेगी उसको भी देखेंगे, पहले भाईचारे से बात करेंगे। अगर सरकार को रोक्या तो हम पीछे हटने वाले नहीं है। दिल्ली 13 फरवरी को बढ़ना ही हमारे को।
तैयारी किस तरह से देखते हो कि बॉर्डर सील कर दिए गए हैं, उसको कैसे खुलवाओगे?
देखो, बॉर्डर सील करण दे उनने, हमने हमारा रास्ता बेरा है, जमीन हमारी है, हम वे लोग हैं रोड पर चलने वाले कोनी, हम धरती माता पर चलने वाले हैं। ये बॉर्डर बार्डर हम सब देख लेंगे, पीछे भी इसको लॉक करया था जैसे, अब वो कर दिया यहाँ भी, लेकिन हमारे कोई दिक्कत नहीं है, जितना ज्यादा होगा उसमें हमारा फायदा है। हम तो ये कहा प्रशासन और भी प्रबंध करो रोकने का, जितने रोकेगा हरियाणा उतना ही तेज आगे बढ़ेगा। जय जवान, जय किसान।